ਤੁਹਾਡਾ ਵਿਕਰਮ ਜੀ ਬਹੁਤ ਬਹੁਤ ਧੰਨਵਾਦ ਤੁਹਾਨੂੰ। ਮੈਂ ਤਾਂ ਅੱਜ ਕਿਉਂਕਿ ਬੜੀ ਸਾਡੇ ਲਈ ਤਾਂ ਖੁਸ਼ੀ ਦੀ ਗੱਲ ਆ, ਇਸ ਕਰਕੇ ਹੁਕਮ ਕਰੋ।
ਬਿਲਕੁਲ, ਕਿਵੇਂ ਦੇਖਦੇ ਹੋ ਤੁਸੀਂ, ਬੀਜੇਪੀ ਸਰਕਾਰ ਬਣਾ ਰਹੀ ਹੈ ਦਿੱਲੀ ਦੇ ਵਿੱਚ ਔਰ ਅਰਵਿੰਦ ਕੇਜਰੀਵਾਲ ਸਣੇ ਵੱਡੇ ਵੱਡੇ ਚਿਹਰੇ, ਜਿਹੜੇ ਵੱਡੇ ਪਲੇਅਰ ਨੇ, ਚੋਣ ਹਾਰ ਰਹੇ ਨੇ, ਮਨੀਸ਼ ਸਿਸੋਦੀਆ ਚੋਣ ਹਾਰ ਗਏ ਹੈ।
ਦੇਖੋ, ਗੱਲ ਇਹ ਆ ਵੀ ਸਾਨੂੰ ਵੱਧ ਖੁਸ਼ੀ ਇਸ ਗੱਲ ਦੀ ਆ, ਦਿੱਲੀ ਤਾਂ ਦੇਖੋ ਅੱਗੇ ਹਮੇਸ਼ਾ ਸਾਰੇ ਦੇਸ਼ 'ਚ ਵਿਕਰਮ ਜੀ ਸਟੇਟਾਂ ਜਿੱਤਦੀਆਂ ਸੀ ਤੇ ਉਹ ਦਿੱਲੀ ਵਾਲੇ ਵਿਚਾਰੇ ਖੁਸ਼ੀ ਉਹ ਮਨਾਉਂਦੇ ਸੀ, ਢੋਲ ਉਹ ਵਜਾਉਂਦੇ ਸੀ ਤੇ ਅੱਜ ਗੱਲ ਇਹ ਆ ਵੀ ਅੱਜ ਦਿੱਲੀ ਵਾਲਿਆਂ ਦੀ ਵਾਰੀ ਆਈ ਆ, ਜਿੱਤ ਹੋਈ ਆ ਤੇ ਸਾਰਾ ਦੇਸ਼ ਉਹਨਾਂ ਦੀ ਖੁਸ਼ੀ 'ਚ ਅੱਜ ਢੋਲ ਵਜਾਏਗਾ, ਨੱਚੇਗਾ, ਗਾਏਗਾ।
ਜੀ।
ਦੂਜੀ ਗੱਲ ਜਿਹੜੀ ਸਭ ਤੋਂ ਅਹਿਮ ਗੱਲ ਇਹ ਆ ਬਈ ਹੁਣ ਵਾਰੀ ਜਿਹੜੀ, ਕਿਉਂਕਿ ਤੁਸੀਂ ਜਾਣਦੇ ਹੋ ਦਿੱਲੀ 'ਚ ਸਭ ਤੋਂ ਵੱਧ ਜੇ ਪੰਜਾਬੀ ਤੇ ਸਿੱਖ ਰਹਿੰਦਾ ਏ, ਤੇ ਉਹਨੇ ਵੋਟ ਆ ਜਿਹੜੀ ਉਹ ਠੋਕ ਵਜਾ ਕੇ ਜਿਹੜੀਆਂ ਪੰਜਾਬੀ, ਸਾਡਾ ਪ੍ਰਧਾਨ ਵੀ ਬੀਜੇਪੀ ਦਾ ਜਿਹੜਾ ਸਚਦੇਵਾ ਸਾਹਿਬ, ਉਹ ਵੀ ਇੱਕ ਪੰਜਾਬੀ ਬੀਜੇਪੀ।
ਜੀ ਤਾਂ ਕੀ ਦਿੱਲੀ ਦਾ ਮੁੱਖ ਮੰਤਰੀ ਵੀ ਕੋਈ ਪੰਜਾਬੀ ਜਾਂ ਸਿੱਖ ਹੋ ਸਕਦਾ?
ਦੂਜਾ ਤੁਸੀਂ ਸਿਰਸਾ ਦਾ ਦੇਖੋ, ਲਵਲੀ ਸਾਹਿਬ ਦੇਖੋ, ਇਹ ਇਹਨਾਂ ਦੀ ਬਹੁਤ ਵੱਡੀ ਵੋਟ ਆ ਜਿਹੜੀ, ਕਿਉਂਕਿ ਮੇਰੇ ਵਰਗੇ ਨੂੰ ਮੌਕਾ ਦਿੱਤਾ ਇੱਕ ਸਰਦਾਰ ਨੂੰ, ਪੱਗ ਵਾਲੇ ਨੂੰ, ਪੰਜਾਬੀ ਨੂੰ, ਤੇ ਉਹਦੇ ਨਾਲ ਕੰਪੇਨ ਕੀਤੀ, ਉਹਦੇ ਨਾਲ ਬੜਾ ਫਰਕ ਪਿਆ ਤੇ ਅੱਜ ਉੱਥੋਂ ਵੋਟ ਪਈ। ਸਾਰੇ ਹੀ ਪੰਜਾਬੀ, ਸਿੱਖ, ਸਾਰੇ ਹੀ ਆਪਣੇ ਜਿਹੜੇ ਜਾਟ, ਉਹ ਮੂਵਮੈਂਟ ਹੋਈ, ਬਹੁਤ ਪੂਰਵਾਂਚਲ ਦੇ ਲੋਕਾਂ ਨੇ ਵੋਟ ਪਾਈ। ਤੇ ਮੈਨੂੰ ਤਾਂ ਖੁਸ਼ੀ ਇਹ ਆ ਵੀ ਅਗਲਾ ਰਾਹ ਸਾਡਾ ਜਿਹੜਾ ਉਹ ਖੁੱਲ ਗਿਆ ਪੰਜਾਬ ਦਾ, ਕਿਉਂਕਿ ਬਾਕੀ ਸਟੇਟਾਂ ਪਹਿਲਾਂ ਹੀ ਜਿੱਤੀਆਂ ਹੋਈਆਂ, ਹਰਿਆਣਾ ਏ ਨਾਲ ਉੱਤਰਾਖੰਡ ਆ, ਰਾਜਸਥਾਨ ਆ, ਯੂਪੀ ਆ, ਮੱਧ ਪ੍ਰਦੇਸ਼ ਆ, ਗੁਜਰਾਤ ਆ, ਉੜੀਸਾ ਏ, ਮਹਾਰਾਸ਼ਟਰ ਏ, ਬਿਹਾਰ ਆ। ਹੁਣ ਭਗਵੰਤ ਮਾਨ ਸਿਆ, ਹੁਣ ਅਸੀਂ ਤੁਹਾਡੀ ਆਤਿਸ਼ੀ ਦਾ ਸ਼ੀਸ਼ ਮਹਿਲ ਤੇ ਕੇਜਰੀਵਾਲ ਸਾਹਿਬ ਦਾ ਤੇ ਉਹਨਾਂ ਦਾ ਕਰਾਇਆ। ਹੁਣ ਜੋ ਤੁਸੀਂ, ਮੈਂ ਸਮਝਦਾ ਜਿੰਨੀ ਬੇਇੱਜ਼ਤੀ ਇਸ ਵਾਰ ਮੁੱਖ ਮੰਤਰੀ ਪੰਜਾਬ ਨੇ ਕਰਾਈ ਆ, ਆਪਣੇ ਇੱਕ ਰਾਜਾਸ਼ਾਹੀ ਉੱਤੋਂ ਫੁੱਲ ਸਿੱਟੇ ਜਾ ਰਹੇ ਆ, ਕਿਤੋਂ ਗੁਲਾਬ ਦੀਆਂ ਪੱਤੀਆਂ ਸਿੱਟੀਆਂ ਜਾ ਰਹੀਆਂ। ਇਹ ਮਹਾਰਾਜਾ ਸਤੌਜ ਜਿੱਥੇ ਜਿੱਥੇ ਗਏ ਨੇ ਉੱਥੇ ਬੜੀ ਭਾਰੀ ਹਾਰ ਹੋਈ ਆ। ਅਗਲੀ ਵਾਰੀ ਹੁਣ ਇਹ ਆ ਵੀ ਆਪਣਾ ਸਮਾਨ ਆ ਜਿਹੜਾ ਇਹ ਕੇਜਰੀਵਾਲ ਸਿੰਘ ਜਿਹੜੇ ਆਪਣੇ ਭਗਵੰਤ ਮਾਨ ਸਾਹਿਬ ਨੇ ਉਹਨਾਂ ਦੇ ਇਸ਼ਾਰਿਆਂ ਤੇ ਚੱਲਦੇ ਆ, ਉਹ ਵੀ ਆਪਣੀ ਤਿਆਰੀ ਕਰ ਲੈਣ, ਸਮਾਨ ਬੰਨ ਲੈਣ। ਉਹ ਸਾਡੇ ਤੋਂ ਪਹਿਲਾਂ ਅਮਨ ਅਰੋੜਾ ਜਿਹੜਾ ਬਿਲਕੁਲ ਉਹਦੇ ਨਾਲ ਦੀ ਕੋਠੀ 'ਚ ਰਹਿੰਦੇ ਆ, ਉਹਨਾਂ ਨੇ ਬੜੀ ਤਿਆਰੀ ਕੀਤੀ ਆ, ਮੀਡੀਆ 'ਚ ਬੋਲੇ ਨੇ, ਉਹ ਘਰ ਸ਼ਿਫਟ ਕਰਨ ਨੂੰ ਫਿਰਦੇ ਆ ਚੀਫ ਮਿਨਿਸਟਰ ਹਾਊਸ 'ਚ। ਇਹਨਾਂ ਦਾ ਆਪਸ ਵਿੱਚ ਜਿਹੜਾ ਇਹ ਹੁਣ ਤੁਸੀਂ ਦੇਖਿਓ ਕਿਸ ਤਰੀਕੇ ਨਾਲ ਇਹ ਖਿੰਡਣਗੇ। ਤੇ ਜੋ ਪੰਜਾਬ 'ਚ ਝੂਠ ਬੋਲਿਆ ਆ, ਪਿੱਛੇ ਹੀ ਡਾਟਾ ਆਇਆ ਵੀ ਇਹ ਕਹਿੰਦੇ ਬਾਹਰ ਭੇਜਦੇ ਆ ਪ੍ਰਿੰਸੀਪਲ, 70% ਸਕੂਲ ਪ੍ਰਿੰਸੀਪਲ ਤੋਂ ਬਗੈਰ ਪਏ ਨੇ।
ਤੇ ਇਹੀ ਕੇਜਰੀਵਾਲ ਤੇ ਝੂਠ ਬੋਲਦਾ ਸੀ। ਮੈਂ ਮੁਹੱਲਾ ਕਲੀਨਿਕਾਂ 'ਚ ਗਿਆ, ਦੇਖਿਆ, ਉੱਥੇ ਬੰਦਿਆਂ ਤੋਂ ਸਿਵਾਏ ਤਾਂ ਉੱਥੇ ਤਾਂ ਜਾਨਵਰ ਹੀ ਸੀ ਸਾਰੇ।
ਇਹਨਾਂ ਤੇ ਵੀ ਕਰਦੇ ਆ। ਮੈਨੂੰ ਇਹ ਦੱਸੋ ਰਵਨੀਤ ਜੀ, ਤੁਹਾਡੀ ਪੂਰੀ ਪਕੜ ਹੈ ਅਮਿਤ ਸ਼ਾਹ ਹੁਣਾਂ ਦੇ ਨਾਲ, ਪ੍ਰਧਾਨ ਮੰਤਰੀ ਮੋਦੀ ਹੁਣਾਂ ਦੇ ਨਾਲ।
ਲੋਕਾਂ ਨੇ
ਮੈਨੂੰ ਇਹ ਦੱਸੋ, ਤੁਸੀਂ ਸਿੱਖਾਂ ਦਾ ਜ਼ਿਕਰ ਕੀਤਾ, ਪੰਜਾਬੀਆਂ ਦਾ ਜ਼ਿਕਰ ਕੀਤਾ ਦਿੱਲੀ ਦੇ ਵਿੱਚ, ਤਾਂ ਕੀ ਦਿੱਲੀ ਦੇ ਵਿੱਚ ਮੁੱਖ ਮੰਤਰੀ ਕੋਈ ਸਿੱਖ ਹੋਏਗਾ, ਪੰਜਾਬੀ ਹੋ ਸਕਦਾ? ਜਿਵੇਂ ਪੰਜਾਬ ਵੱਲ ਨੂੰ ਕੋਈ ਰਾਹ ਖੋਲ੍ਹਣਾ ਹੋਵੇ ਤਾਂ ਇੱਕ ਐਗਜ਼ਾਮਪਲ ਦੇ ਤੌਰ ਤੇ ਵੀ ਹੋ ਜੂ।
ਦੇਖੋ, ਇਹ ਤਾਂ ਮੇਰਾ ਅਧਿਕਾਰ ਨਹੀਂ, ਕਿਉਂਕਿ ਵਿਕਰਮ ਜੀ ਤੁਸੀਂ ਕਿਹੜੀ ਗੱਲ ਛੇੜਦੇ ਹੋ, ਇਹ ਅਧਿਕਾਰ ਤਾਂ ਦੇਖੋ
ਨਹੀਂ, ਪਤਾ ਤੁਹਾਨੂੰ ਹੈਗਾ, ਤੁਹਾਡੀ ਸਮਾਈਲ ਦੱਸ ਰਹੀ ਹੈ ਮੈਨੂੰ, ਤੁਸੀਂ ਖੁੱਲ੍ਹ ਕੇ ਦੱਸੋ ਸਾਨੂੰ।
ਨਹੀਂ। ਦੇਖੋ, ਪਰ ਇਹ ਨਹੀਂ ਹੋਊਗਾ ਜਿਵੇਂ ਕੇਜਰੀਵਾਲ ਨੇ 15 ਸਾਲ ਕਿਸੇ ਸਿੱਖ ਨੂੰ, ਪੱਗ ਵਾਲੇ ਨੂੰ ਆਪਣੀ ਕੈਬਨਿਟ 'ਚ ਹੀ ਨਹੀਂ ਰੱਖਿਆ।
ਹੂੰ ਹੂੰ
ਇਹ ਮੈਂ ਤੁਹਾਨੂੰ ਦੱਸ ਸਕਦਾ, ਇਹ ਜ਼ਰੂਰ ਨਹੀਂ ਹੋਊਗਾ।
ਹੂੰ
ਬਾਕੀ ਆ ਤੁਹਾਡੇ ਮੂਹਰੇ ਹੀ ਸਾਰੇ ਆ ਜਿਹੜੀਆਂ ਗੱਲਾਂ ਉਹ ਆਉਣੀਆਂ, ਮੇਰੇ ਤੋਂ ਪਹਿਲਾਂ ਤੁਹਾਨੂੰ ਪਤਾ ਲੱਗ ਜਾਣਾ।
ਮਨਦੀਪ ਨੇ ਵੀ ਇੱਕ ਸਵਾਲ ਕਰਨਾ ਹੈ ਤੁਹਾਡੇ ਤੋਂ ਔਰ ਇਹਦੇ ਨਾਲ ਹੀ ਤੁਸੀਂ ਕੰਟੀਨਿਊ ਵੀ ਕਰਿਓ।
ਪਰ
ਬਿਲਕੁਲ ਬਿਲਕੁਲ।
ਹਾਂ ਹਾਂ ਹਾਂ
ਕਿਉਂਕਿ ਜਿਸ ਤਰੀਕੇ ਦੇ ਨਾਲ ਮੈਂ ਇਹ ਚਾਹੁੰਦਾ ਹਾਂ ਕਿ ਪੰਜਾਬੀ ਜਾਂ ਕੋਈ ਸਿੱਖ, ਤੁਹਾਨੂੰ ਲੱਗਦਾ ਕਿ ਕੋਈ ਦਿੱਲੀ ਦਾ ਪਹਿਲਾਂ ਤੁਸੀਂ ਬਹੁਤ ਜ਼ਿਕਰ ਕਰਦੇ ਰਹੇ ਹੋ ਕਿ ਜਿਸ ਤਰੀਕੇ ਦੇ ਨਾਲ ਜਾਂ ਬੀਜੇਪੀ ਇਹ ਜ਼ਿਕਰ ਕਰਦੀ ਰਹੀ ਹੈ ਕਿ ਅਸੀਂ ਮਲਰਮ ਲਾਈ ਜਿਹੜੇ 1984 ਦੇ ਦੰਗਿਆਂ ਦੇ ਜਿਹੜੇ ਪਰਿਵਾਰ ਸੀ ਪੀੜਤ, ਔਰ ਉਸ ਮਸਲੇ 'ਚ ਸਜ਼ਾਵਾਂ ਅਸੀਂ ਕਰਾਈਆਂ, ਟਾਈਟਲਰ ਵਰਗੇ ਹੋ ਗਏ ਜਾਂ ਹੋਰ ਲੋਕ ਹੋ ਗਏ, ਤਾਂ ਕੋਈ ਤੁਹਾਨੂੰ ਲੱਗਦਾ ਇਹੋ ਜਿਹਾ ਕੋਈ ਪੰਜਾਬੀ ਜਾਂ ਕੋਈ ਸਿੱਖ ਚਿਹਰਾ ਹੋ ਸਕਦਾ, ਜਾਂ ਤੁਹਾਡਾ ਹਿੰਟ ਕੀ ਕਹਿੰਦਾ, ਕੋਈ ਹਿੰਟ?
ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਕਿਉਂਕਿ ਦੇਖੋ ਪੁਰਾਣੇ ਬੰਦੇ ਆ, ਲਵਲੀ ਜੀ ਬਹੁਤ ਪੁਰਾਣੇ ਆ, ਹੋਰ ਇੱਕ ਸਾਡਾ ਭਰਾ ਏ ਬੜੀ ਵੱਡੀ ਜੋ ਵੋਟ ਤੇ ਜਿੱਤ ਰਿਹਾ ਏ, ਸਾਡੇ ਮਰਵਾਹਾ ਸਾਹਿਬ ਦੇਖੋ ਡਿਪਟੀ ਸੀਐਮ ਨਾਲ ਭਿੜ ਰਹੇ ਆ, ਉਹ ਸੀਟ ਬਦਲ ਕੇ ਇਧਰੋਂ ਪਟਪੜਗੰਜ ਤੋਂ ਇੱਧਰ ਆ ਗਏ।
ਹੂੰ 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 ਅੱਛਾ, ਸਿਸੋਦੀਆ ਹਾਰ ਗਏ ਆ ਚੋਣ, ਤਰਵਿੰਦਰ ਸਿੰਘ ਮਰਵਾਹਾ ਜਿੱਤ ਗਏ ਚੋਣ। ਹੂੰ
ਨੇੜੇ ਨੇੜੇ ਕੋਈ ਨਾ ਕੋਈ ਇਹ ਇੱਥੇ ਜ਼ਰੂਰ ਪਹੁੰਚਾਂਗੇ।
ਹੂੰ ਠੀਕ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ ਫਿਰ ਤੁਹਾਨੂੰ ਲੱਗਦਾ ਕਿ ਉਸੇ ਤਰੀਕੇ ਨਾਲ ਪੰਜਾਬ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਵਾਰ-ਵਾਰ। Thank you Ravneet ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਜੁੜੇ ਸਾਡੇ ਨਾਲ।
Thank you, thank you.
Thank you. ਤਾਂ।